ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਭਾਈਖੇਲ ਇਸ ਆਸ ਅਤੇ ਵਿਸ਼ਵਾਸ ਨਾਲ ਕਿ ਆਪ ਸਭ ਅਕਾਲ ਪੁਰਖ ਦੀ ਅਪਾਰ ਬਖਸ਼ਿਸ਼ ਸਦਕਾ ਚੜ੍ਹਦੀ ਕਲਾ ਵਿੱਚ ਹੋਵੋਗੇ। ਕਿਤਾਬ ਕਿਉਂ ਪੜ੍ਹੀਏ ਦੇ ਇਸ ਪ੍ਰੋਗਰਾਮ ਵਿੱਚ ਅੱਜ ਜਿਸ ਕਿਤਾਬ ਦਾ ਜ਼ਿਕਰ ਲੈ ਕੇ ਹਾਜ਼ਰ ਹੋਇਆ ਹਾਂ, ਉਹ ਹੈ ਡਾਕਟਰ Meharban Singh ਦੀ ਲਿਖੀ ਹੋਈ ਪੁਸਤਕ ਰਾਖਿ ਲੇਹੁ ਹਮ ਤੇ ਬਿਗਰੀ, ਗੁਰਦੁਆਰਾ ਸੰਸਥਾ ਦਸ਼ਾ ਤੇ ਦਿਸ਼ਾ, ਪ੍ਰਕਾਸ਼ਕ ਸਿੰਘ ਬ੍ਰਦਰਸ। ਰਾਖਿ ਲੇਹੁ ਹਮ ਤੇ ਬਿਗਰੀ ਬਹੁਤ ਹੀ ਖੂਬਸੂਰਤ ਟਾਈਟਲ ਹੈ। ਸੁਣਦੇ ਸਾਰ ਹੀ ਆਰਜ਼ੂ ਦੇ ਭਾਵ ਭਰ ਜਾਂਦੇ ਹਨ, ਸਮਝ ਆ ਜਾਂਦੀ ਹੈ ਕਿ ਸਾਡੇ ਤੋਂ ਹੀ ਹੋਈ ਹੈ ਗੁਸਤਾਖੀ, ਆਪਣਾ ਆਪ ਹੀ ਵਿਗਾੜ ਲਿਆ ਹੈ ਅਸੀਂ। ਉਹ ਵੀ ਕਿੱਥੇ? ਗੁਰਦੁਆਰਾ ਸੰਸਥਾ। ਉਸ ਦੀ ਕੀ ਦਸ਼ਾ ਬਣਾ ਲਈ ਹੈ ਤੇ ਕਿਸ ਦਿਸ਼ਾ ਨੂੰ ਹੋ ਤੁਰੇ ਹਾਂ ਅਸੀਂ। ਵਾਹਿਗੁਰੂ ਮਿਹਰ ਕਰੇ, ਸਾਨੂੰ ਸੋਝੀ ਬਖਸ਼ੇ ਤੇ ਬਿਗਰੀ ਨੂੰ ਸਵਾਰ ਦੇਵੇ। ਇਸ ਤਰ੍ਹਾਂ ਸੋਚਣ ਨੂੰ ਮਜਬੂਰ ਕਰਦੀ ਹੈ ਇਹ ਕਿਤਾਬ। ਇਸ ਪੁਸਤਕ ਦਾ ਬੀਜ ਉਸ ਵਿਚਾਰ ਤੋਂ ਪੁੰਗਰਦਾ ਹੈ ਜਦ ਲੇਖਕ ਮਹਿਸੂਸ ਕਰਦਾ ਹੈ ਕਿ ਪੰਥ ਦਾ ਵਰਤਮਾਨ ਕੀ ਹੋਣਾ ਸੀ ਜੇ ਪੰਥ ਦਾ ਸਰਮਾਇਆ ਬੇਲੋੜੇ ਗੁਰਦੁਆਰਿਆਂ ਦੀ ਉਸਾਰੀ ਦੀ ਬਜਾਏ ਪੰਥ ਦੀ ਸਿੱਖਿਆ ਤੇ ਖਰਚ ਕੀਤਾ ਜਾਂਦਾ। ਆਪਣੇ ਚੌਗਿਰਦੇ ਤੇ ਝਾਤ ਮਾਰ ਕੇ ਉਹ ਦੇਖਦਾ ਹੈ ਕਿ ਪੰਜਾਬ ਵਿੱਚ ਸਿੱਖ ਘੱਟ ਹਨ ਤੇ ਗੁਰਦੁਆਰੇ ਜ਼ਿਆਦਾ, ਧਾਰਮਿਕ ਸਥਾਨ ਜ਼ਿਆਦਾ ਹਨ ਤੇ ਵਿੱਦਿਆ ਦੇ ਮੰਦਰ ਘੱਟ। ਵਿੱਦਿਅਕ ਢਾਂਚੇ ਹਨ ਤਾਂ ਧਾਰਮਿਕ ਸਿੱਖਿਆ ਨਹੀਂ ਹੈ। ਇਸੇ ਕਰਕੇ ਹੈ ਨੈਤਿਕ ਨਿਘਾਰ ਦਾ ਮਾਹੌਲ। ਉਹ ਅਜੋਕੇ ਗੁਰਦੁਆਰਿਆਂ ਦੀ ਅਸਲੀਅਤ ਨੂੰ ਗੁਰਮਤਿ ਦੀ ਕਸੌਟੀ ਤੇ ਪਰਖਦਾ ਹੈ। ਕੀ ਇਹ ਗੁਰਦੁਆਰੇ ਸੰਗਤ, ਪੰਗਤ, ਗੁਰਬਾਣੀ ਗਿਆਨ ਦੇ ਨਾਲ-ਨਾਲ ਰਾਗਮਈ ਕੀਰਤਨ, ਸ਼ਸਤਰ ਅਤੇ ਸ਼ਾਸਤਰ ਗਿਆਨ ਅਤੇ ਵੱਖ-ਵੱਖ ਕਲਾ ਹੁਨਰਾਂ ਦੀ ਸਿੱਖਿਆ ਦੇ ਸਾਧਨ ਬਣ ਕੇ ਇਲਾਕੇ ਦੇ ਲੋਕਾਂ ਦੇ ਜੀਵਨ ਨੂੰ ਸੁਹਜਮਈ ਬਣਾ ਰਹੇ ਹਨ? ਉਸ ਦੀ ਇਹ ਖੋਜ ਬਹੁਤ ਹੀ ਉਦਾਸ ਨਤੀਜੇ ਪੇਸ਼ ਕਰਦੀ ਹੈ ਕਿ ਵਿਕਸਤ ਸਾਧਨ ਸੰਪੰਨ ਸਿੱਖ ਸਮਾਜ, ਜਿਸ ਵਿੱਚ ਗੁਰਦੁਆਰਿਆਂ ਦੀ ਬਹੁਤਾਤ ਹੈ, ਇਮਾਰਤਾਂ ਵੀ ਆਲੀਸ਼ਾਨ ਹਨ, ਪਰ ਸਿੱਖੀ ਨੂੰ ਲਗਾਤਾਰ ਖੋਰਾ ਲੱਗ ਰਿਹਾ ਹੈ। ਕਿ ਕਿਵੇਂ ਅਸੀਂ ਪੰਥ ਦੇ ਦਸਵੰਧ ਤੋਂ ਲੈ ਕੇ ਹਰ ਅਣਮੁੱਲੇ ਸਰਮਾਏ ਦੀ ਬਰਬਾਦੀ ਕੀਤੀ ਹੈ ਅਤੇ ਲਗਾਤਾਰ ਕਰੀ ਜਾ ਰਹੇ ਹਾਂ। ਕਿਤਾਬ ਦੇ ਲੇਖਕ doctor Meharban Singh Montgomery Guru Nanak College of Education, Jalandhar ਵਿਖੇ ਸਿੱਖਿਆ ਫਲਸਫਾ, ਸਿੱਖਿਆ ਟੈਕਨੋਲੋਜੀ ਅਤੇ ਪੰਜਾਬੀ ਅਧਿਆਪਨ ਵਿਧੀ ਪੜ੍ਹਾਉਂਦੇ ਹਨ। ਗੁਰੂ ਚੇਲਾ, ਗੁਰਦੁਆਰਾ, ਸਿੱਖ ਫਲਸਫੇ, ਵਿੱਦਿਆ ਅਤੇ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਕਈ ਖੋਜ ਪੱਤਰ, ਖੋਜ ਪੁਸਤਕਾਂ ਅਤੇ ਪਾਠ ਪੁਸਤਕਾਂ ਆਪ ਨੇ ਲਿਖੀਆਂ ਹਨ। ਦਰਅਸਲ ਇਹ ਪੁਸਤਕ ਇੱਕ ਖੋਜ ਦਸਤਾਵੇਜ਼ ਹੈ, ਜਿਸ ਵਿੱਚ ਲੇਖਕ ਨੇ ਕਈ ਬਹੁਤ ਹੀ ਹੈਰਾਨ ਕਰ ਦੇਣ ਵਾਲੇ ਅੰਕੜੇ ਦਿੱਤੇ ਹਨ। ਉਦਾਹਰਣ ਦੇ ਤੌਰ ਤੇ ਗੁਰਦੁਆਰਿਆਂ ਦੀ ਸਥਿਤੀ ਬਾਰੇ ਦੱਸਦੇ ਹੋਏ ਲੇਖਕ ਜੋ ਅੰਕੜੇ ਪੇਸ਼ ਕਰਦਾ ਹੈ, ਉਸ ਦੀ ਇੱਕ ਝਲਕ ਇਸ ਤਰ੍ਹਾਂ ਹੈ। ਮਰਦਮਸ਼ੁਮਾਰੀ ਮੁਤਾਬਕ 2001 ਤੋਂ 2011 ਤੱਕ ਪੰਜਾਬ ਵਿੱਚ ਸਿੱਖਾਂ ਦੀ ਆਬਾਦੀ 2.2% ਘਟੀ।
ਲੇਕਿਨ ਇਸੇ ਦੌਰਾਨ 2001 ਤੋਂ 2015 ਵਿਚਕਾਰ ਪੰਜਾਬ ਦੇ ਪਿੰਡਾਂ ਦੇ ਗੁਰਦੁਆਰਿਆਂ ਦੀ ਗਿਣਤੀ ਵਿੱਚ 35.16% ਵਾਧਾ ਦੇਖਣ ਨੂੰ ਮਿਲਿਆ। ਲੇਖਕ ਦੇ ਮੁਤਾਬਕ ਜੇ ਗੁਰਦੁਆਰੇ ਉਸਾਰਨ ਦੀ ਇਹੀ ਰਫ਼ਤਾਰ ਰਹੀ ਤਾਂ 2035 ਵਿੱਚ ਇਹ ਵਾਧਾ 51.30% ਹੋ ਜਾਵੇਗਾ। ਮਤਲਬ ਜਿੱਥੇ ਅੱਜ ਪਿੰਡਾਂ ਵਿੱਚ 249 ਸਿੱਖਾਂ ਪਿੱਛੇ ਇੱਕ ਗੁਰਦੁਆਰਾ ਹੈ, ਉੱਥੇ 2035 ਦੇ ਵਿੱਚ 188 ਸਿੱਖਾਂ ਪਿੱਛੇ ਇੱਕ ਗੁਰਦੁਆਰਾ ਹੋ ਜਾਣਾ। ਗੁਰਦੁਆਰੇ ਉਡੀਕਣਗੇ ਬੰਦੇ। ਹਾਲਾਤ ਇਹ ਬਣਨੇ ਹਨ ਕਿ ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਮਿਲਣਾ। ਜਿਵੇਂ ਅੱਜ 27% ਘਰ ਆਪਣੇ ਮਾਲਕਾਂ ਨੂੰ ਉਡੀਕ ਰਹੇ ਹਨ ਜੋ ਵਿਦੇਸ਼ਾਂ ਵਿੱਚ ਜਾ ਵਸੇ ਹਨ, ਜਾਂ 22% ਉਹ ਘਰ ਜਿਨ੍ਹਾਂ ਵਿੱਚ ਯੂਪੀ, ਬਿਹਾਰ ਤੇ ਨੇਪਾਲ ਦੇ ਮਜ਼ਦੂਰ ਰਹਿ ਰਹੇ ਹਨ, ਜਾਂ 5% ਘਰਾਂ ਵਿੱਚ ਪਿੱਪਲ, ਤੂਤਾਂ, ਕਬੂਤਰਾਂ ਜਾਂ ਸੱਪਾਂ ਦਾ ਵਸੇਵਾ ਹੋ ਗਿਆ ਹੈ। ਲੇਖਕ ਅੱਗੇ ਲਿਖਦਾ ਹੈ, ਲੇਖਕ ਨੇ 231 ਪਿੰਡਾਂ ਦੇ ਸਰਵੇ ਵਿੱਚ ਪਾਇਆ ਕਿ ਸਿਰਫ 18.18% ਪਿੰਡਾਂ ਵਿੱਚ ਹੀ ਇੱਕ ਗੁਰਦੁਆਰਾ ਹੈ। ਇਸ ਦੇ ਉਲਟ 23% ਪਿੰਡ ਅਜਿਹੇ ਹਨ ਜਿੱਥੇ 5 ਤੋਂ 10 ਗੁਰਦੁਆਰੇ ਹਨ। ਦੱਸੋ, ਕੀ ਇਹ ਪਿੰਡ ਵਾਲਿਆਂ ਦੀ ਵੱਧ ਧਾਰਮਿਕਤਾ ਦੀ ਨਿਸ਼ਾਨੀ ਹੈ? ਕਿਤਾਬ ਵਿੱਚ ਇਸੇ ਤਰ੍ਹਾਂ ਦੇ ਬਹੁਤ ਸਾਰੇ ਖੁਲਾਸੇ ਕੀਤੇ ਗਏ ਹਨ। ਉਹਨਾਂ ਬਾਰੇ ਦੱਸਣ ਤੋਂ ਪਹਿਲਾਂ ਦੱਸ ਦਿਆਂ ਕਿ ਇਸ ਕੇਸਰੀ ਨਿਸ਼ਾਨ ਚੈਨਲ ਰਾਹੀਂ ਮੈਂ ਸਿੱਖ ਸਿਆਸਤ, ਸਿੱਖ ਕਿਤਾਬਾਂ ਅਤੇ ਗੁਰਬਾਣੀ ਦੀ ਸੋਝੀ ਬਾਰੇ ਲੜੀਵਾਰ ਖਾਸ ਜਾਣਕਾਰੀ ਲੈ ਕੇ ਆਪ ਸਭ ਦੇ ਰੂਬਰੂ ਹੁੰਦਾ ਹਾਂ। ਜੇ ਤੁਹਾਨੂੰ ਸਾਡਾ ਕੰਮ ਪਸੰਦ ਹੈ ਅਤੇ ਚਾਹੁੰਦੇ ਹੋ ਕਿ ਇਹ ਉੱਦਮ ਚੱਲਦਾ ਰਹੇ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰਿਆ ਕਰੋ। ਇਸ ਪੁਸਤਕ ਵਿੱਚ ਮੁੱਖ ਰੂਪ ਵਿੱਚ ਅੱਠ ਅਧਿਆਇ ਹਨ। ਪਹਿਲੇ ਚਾਰ ਅਧਿਆਇਆਂ ਵਿੱਚ ਲੇਖਕ ਸਿੱਖੀ ਦੀ ਬੁਨਿਆਦ ਸਿੱਖ, ਗੁਰੂ ਅਤੇ ਇੱਕ ਓੰਕਾਰ ਦੇ ਸਿਧਾਂਤ ਤੋਂ ਗੱਲ ਸ਼ੁਰੂ ਕਰਦਾ ਹੈ। ਮਨੁੱਖਾ ਜੀਵਨ ਦੀ ਘਾੜਤ ਦੇ ਕਾਰਖਾਨੇ ਵਜੋਂ ਗੁਰਦੁਆਰੇ ਦੇ ਸਾਰੇ ਪੱਖਾਂ ਨੂੰ ਬਿਆਨ ਕਰਦਾ ਹੈ ਕਿ ਕਿਵੇਂ ਗੁਰਦੁਆਰਾ ਜਤ, ਧੀਰਜ, ਮਤ, ਵੇਦ, ਭਉ, ਭਾਉ ਤੇ ਤਪ ਦੀ ਚਿੜੰਗ ਨਾਲ ਮਨੁੱਖੀ ਕਰਮਾਂ ਨੂੰ ਸਿਰਜਦੇ ਹਨ। ਬਤੌਰ ਪਾਠਸ਼ਾਲਾ ਜਾਂ ਸਕੂਲ, ਆਚਾਰਿਆ, ਹਸਪਤਾਲ, ਭੁੱਖਿਆਂ ਲਈ ਲੰਗਰ, ਇਸਤਰੀ ਲਈ ਪਤ ਰੱਖਣ ਵਾਲਾ ਲੋਹ ਕਿਲਾ, ਵਿਸ਼ਰਾਮ ਦਾ ਸਥਾਨ ਬਣ ਕੇ ਸੇਵਾ ਭਾਵ ਭਰਦੇ ਹਨ। ਗੁਰਦੁਆਰਾ ਕਿਸੇ ਦੀ ਮਲਕੀਅਤ ਨਹੀਂ, ਬਲਕਿ ਸੰਗਤ ਦੀ ਸੇਵਾ ਕਮਾਈ ਤੋਂ ਚੱਲਣ ਵਾਲੇ ਸਥਾਨ ਹੁੰਦੇ ਹਨ। ਸੇਵਾ ਭਾਵ ਤੋਂ ਸੱਖਣੇ ਪ੍ਰਬੰਧਕਾਂ ਵਾਲਾ ਸਥਾਨ ਗੁਰਦੁਆਰਾ ਨਹੀਂ ਰਹਿੰਦਾ। ਗੁਰਦੁਆਰਾ ਇੱਕ ਜੀਵਨ ਜਾਚ ਹੈ। ਚੌਥੇ ਅਧਿਆਇ ਵਿੱਚ ਲੇਖਕ ਮੌਜੂਦਾ ਦੌਰ ਦੇ ਗੁਰਦੁਆਰਿਆਂ ਬਾਰੇ ਦੱਸਦਾ ਹੈ। ਸਿੱਖ ਆਬਾਦੀ ਨਾਲੋਂ ਵੱਧ ਗੁਰਦੁਆਰਿਆਂ ਦੀ ਹੋਂਦ, ਫਰਜ਼ਾਂ ਤੋਂ ਅਵੇਸਲੇ ਗੁਰਦੁਆਰੇ ਅਤੇ ਉਸ ਦੇ ਪ੍ਰਬੰਧਕ, ਜ਼ਾਤ ਪਾਤ ਤੋਂ ਲੈ ਕੇ ਸ਼ਮਸ਼ਾਨ ਘਾਟਾਂ ਤੱਕ ਵੰਡਿਆ ਹੋਇਆ ਸਿੱਖ ਸਮਾਜ, ਡੇਰਾਵਾਦ, ਸਿੱਖਾਂ ਦੀਆਂ ਸੰਪਰਦਾਵਾਂ ਅਤੇ ਮਤ, ਸਣੇ ਬਾਬਿਆਂ ਦੀ ਵਿਥਿਆ ਅਤੇ ਮਿੱਥਿਆ।
ਨਿਤਨੇਮ ਅਤੇ ਨਿਸ਼ਾਨ ਸਾਹਿਬ ਦੇ ਮਤਭੇਦ ਤੋਂ ਲੈ ਕੇ ਕਰਮਕਾਂਡੀ ਰੀਤਾਂ ਤੱਕ, ਕਿਵੇਂ ਸਮਾਧਾਂ ਤੇ ਪਹਿਲਾਂ ਨਿਸ਼ਾਨ ਸਾਹਿਬ ਲੱਗਦੇ ਹਨ, ਫਿਰ ਉੱਥੇ ਗੁਰਦੁਆਰੇ ਬਣ ਜਾਂਦੇ ਹਨ। ਕਿਵੇਂ ਗੈਰ ਇਤਿਹਾਸਕ ਗੁਰਦੁਆਰੇ ਵੀ ਇਤਿਹਾਸਕ ਕਹਾਏ ਜਾਂਦੇ ਹਨ। ਗੁਰਦੁਆਰਿਆਂ ਦੀ ਆਮਦਨ ਅਤੇ ਜਾਇਦਾਦ ਦਾ ਲੇਖਾ ਜੋਖਾ ਵੀ ਲੇਖਕ ਦੀ ਖੋਜ ਦਾ ਅਹਿਮ ਹਿੱਸਾ ਹੈ। ਪੰਜਵੇਂ ਅਧਿਆਇ ਵਿੱਚ ਗੁਰਦੁਆਰਾ ਇਮਾਰਤ ਸਾਜ਼ੀ ਅਤੇ ਸਿੱਖ ਫਲਸਫੇ ਬਾਰੇ ਜ਼ਿਕਰ ਕਰਦੇ ਹੋਏ ਲੇਖਕ ਕੁਦਰਤੀ ਵਾਤਾਵਰਣ ਵੱਲ ਵੱਧਦੀ ਉਦਾਸੀ, ਮੂਰਤੀ ਪੂਜਾ ਵੱਲ ਵੱਧਦੇ ਕਦਮ ਅਤੇ ਗੁਰਦੁਆਰਿਆਂ ਦੇ ਨਾਂ ਤੇ ਕਬਜ਼ਾ ਕਰਨ ਵਾਲੇ ਪਨਪ ਰਹੇ ਸੱਭਿਆਚਾਰ ਨੂੰ ਸਾਹਮਣੇ ਰੱਖਦਾ ਹੈ। ਛੇਵੇਂ ਅਧਿਆਇ ਵਿੱਚ ਲੇਖਕ ਗ੍ਰੰਥੀ ਸਿੰਘਾਂ ਦੀ ਸੂਰਤ-ਹਾਲ, ਜਿਵੇਂ ਕਿ ਉਹਨਾਂ ਦੀ ਸਿੱਖਿਆ, ਉਹਨਾਂ ਦੀ ਆਰਥਿਕ ਹਾਲਤ ਅਤੇ ਪ੍ਰਬੰਧਕ ਕਮੇਟੀਆਂ ਦੇ ਰਵੱਈਏ ਦਾ ਜ਼ਿਕਰ ਕਰਦੇ ਹੋਏ ਸਵਾਲ ਕਰਦਾ ਹੈ ਕਿ ਕੀ ਇਹ ਗੁਰੂ ਦੇ ਵਜ਼ੀਰ ਰਹਿ ਗਏ ਜਾਂ ਫਕੀਰ ਬਣਾ ਦਿੱਤੇ ਗਏ। ਇਸੇ ਹੀ ਸੰਦਰਭ ਵਿੱਚ ਉਹ ਪੁਰਾਤਨ ਗ੍ਰੰਥੀਆਂ, ਰਾਗੀਆਂ, ਰਬਾਬੀਆਂ ਦਾ ਹਾਲ ਦੱਸਦਾ ਹੈ। ਨਾਲ ਹੀ ਮਸ਼ਹੂਰ ਬਾਬੇ ਅਤੇ ਪ੍ਰਚਾਰਕਾਂ ਦਾ ਜ਼ਿਕਰ ਵੀ ਕਰਦਾ ਹੈ। ਸੱਤਵੇਂ ਅਧਿਆਇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਪਿੰਡ ਇੱਕ ਗੁਰਦੁਆਰਾ ਮੁਹਿੰਮ ਦਾ ਲੇਖਾ ਜੋਖਾ ਕਰਦਾ ਹੈ ਅਤੇ ਅਖੀਰਲੇ ਅੱਠਵੇਂ ਅਧਿਆਇ ਵਿੱਚ ਲੇਖਕ ਆਪਣੀ ਖੋਜ ਨੂੰ ਸਮੇਟਦੇ ਹੋਏ ਉਸਾਰੂ ਤੇ ਵਿਵਹਾਰਕ ਸੁਝਾਅ ਦਿੰਦਾ ਹੈ, ਇਸ ਉਮੀਦ ਨਾਲ ਕਿ ਪੰਥ ਆਪਣੀ ਵਿਗੜੀ ਸਵਾਰਨ ਵੱਲ ਜਾਗਰੂਕ ਹੋਵੇਗਾ ਅਤੇ ਗੁਰਦੁਆਰੇ ਵਰਗੀ ਮਹਾਨ ਸੰਸਥਾ ਅਰਥਪੂਰਨ ਢੰਗ ਨਾਲ ਸਿੱਖ ਸਮਾਜ ਦੀ ਬਹੁਪੱਖੀ ਤਰੱਕੀ ਕਰੇਗੀ। ਹਾਲਾਂਕਿ ਕਿਤਾਬ ਵਿੱਚ ਦਿੱਤੀ ਗਈ ਜਾਣਕਾਰੀ ਪੰਜਾਬ ਦੇ ਪਿੰਡਾਂ ਦੇ ਗੁਰਦੁਆਰਿਆਂ ਤੇ ਕੀਤੇ ਗਏ ਸਰਵੇ ਤੇ ਆਧਾਰਿਤ ਹੈ। ਸ਼ਹਿਰਾਂ ਦੇ ਗੁਰਦੁਆਰੇ ਇਸ ਵਿੱਚ ਸ਼ਾਮਿਲ ਨਹੀਂ ਹਨ, ਜਿਸ ਨੂੰ ਵੀ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਸ਼ਹਿਰਾਂ ਵਿੱਚ ਗੁਰਦੁਆਰਿਆਂ ਦਾ ਵਪਾਰੀਕਰਨ, ਟਰਸਟ ਦੇ ਨਾਮ ਤੇ ਨਿੱਜੀਕਰਨ ਅਤੇ ਸਿਆਸੀਕਰਨ ਪੰਥ ਦੀ ਖਾਸ ਚਿੰਤਾ ਹੈ। ਪੈਸੇ ਸੰਗਤ ਤੋਂ ਇਕੱਠੇ ਕੀਤੇ ਜਾਂਦੇ ਹਨ, ਪਰ ਖਰਚੇ ਪ੍ਰਬੰਧਕਾਂ ਦੀ ਮਰਜ਼ੀ ਅਤੇ ਉਹਨਾਂ ਦੇ ਹਿੱਤਾਂ ਦੇ ਮੁਤਾਬਕ ਕੀਤੇ ਜਾਂਦੇ ਹਨ। ਉਂਝ ਇਸ ਪੁਸਤਕ ਦੀ ਸ਼ੈਲੀ ਬੜੀ ਹੀ ਰੋਚਕ ਹੈ, ਸਰਲ ਅਤੇ ਸੁਘੜ ਭਾਸ਼ਾ ਵਿੱਚ ਲਿਖੀ ਗਈ ਹੈ। ਖੋਜ ਭਰਪੂਰ ਤੱਥ ਆਧਾਰਿਤ ਦਸਤਾਵੇਜ਼ ਹੋਣ ਦੇ ਬਾਵਜੂਦ ਇਸ ਵਿੱਚ ਕਿਧਰੇ ਵੀ ਬੋਰੀਅਤ ਮਹਿਸੂਸ ਨਹੀਂ ਹੁੰਦੀ। ਲੇਖਕ ਦੀ ਮਿਹਨਤ ਸਾਫ਼ ਝਲਕਦੀ ਹੈ, ਜਿਸ ਕਰਕੇ ਹਰ ਆਮ ਅਤੇ ਖਾਸ ਪਾਠਕ ਨੂੰ ਇਸ ਨੂੰ ਸਮਝਣ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਹੁੰਦੀ। ਹਰ ਇੱਕ ਪੰਥ ਦਰਦੀ ਜੋ ਵੀ ਗੁਰਦੁਆਰਿਆਂ ਦੇ ਪ੍ਰਬੰਧਾਂ ਬਾਰੇ ਵਿਚਾਰਸ਼ੀਲ ਹੈ, ਜਾਣਨਾ ਚਾਹੁੰਦਾ ਹੈ, ਸੁਧਾਰਨਾ ਚਾਹੁੰਦਾ ਹੈ ਜਾਂ ਇਸ ਦਿਸ਼ਾ ਵਿੱਚ ਹੋਰ ਖੋਜ ਕਰਨ ਦਾ ਇੱਛੁਕ ਹੈ, ਸਾਹਿਤ ਰਚਨਾ ਅਤੇ ਸੁਝਾਅ ਰੱਖਣਾ ਚਾਹੁੰਦਾ ਹੈ, ਗੁਰਦੁਆਰਾ ਸੁਧਾਰਾਂ ਨੂੰ ਅਮਲੀ ਸ਼ਕਲ ਦੇਣ ਦੀ ਇੱਛਾ ਰੱਖਦਾ ਹੈ, ਉਸ ਦੇ ਲਈ ਤਾਂ ਇਹ ਕਿਤਾਬ ਪੜ੍ਹਨੀ ਬਹੁਤ ਜ਼ਰੂਰੀ ਹੈ। ਮੈਂ ਆਪਣੀ ਗੱਲ ਕਰਾਂ ਤਾਂ ਗੁਰਦੁਆਰਾ ਪ੍ਰਬੰਧਾਂ ਵਿੱਚ ਰੁਚੀ ਕਰਕੇ ਮੈਂ ਤਾਂ ਇਸ ਕਿਤਾਬ ਨੂੰ ਇੱਕ ਵਰਦਾਨ ਦੇ ਤੌਰ ਤੇ ਦੇਖਦਾ ਹਾਂ ਅਤੇ ਚਾਹੁੰਦਾ ਹਾਂ ਕਿ ਹਰੇਕ ਸਿੱਖ ਇਸ ਨੂੰ ਪੜ੍ਹੇ, ਤਾਂ ਜੋ ਸਹੀ ਮਾਇਨੇ ਵਿੱਚ ਗੁਰਦੁਆਰਾ ਸੁਧਾਰ ਲਹਿਰ ਦਾ ਆਗਾਜ਼ ਹੋ ਸਕੇ।
ਕਿਉਂਕਿ ਗੁਰਦੁਆਰੇ ਹੀ ਸਿੱਖਾਂ ਦੀ ਲਾਈਫ ਲਾਈਨ ਹਨ ਅਤੇ ਗੁਰਦੁਆਰਿਆਂ ਤੋਂ ਨਿਕਲੀ ਸਿੱਖੀ ਦੀ ਲਾਟ ਹੀ ਸਾਡੇ ਭਵਿੱਖ ਦੀ ਲੌ ਨੂੰ ਪ੍ਰਚੰਡ ਰੱਖੇਗੀ। ਇਸੇ ਨਾਲ ਦਿਓ ਇਜਾਜ਼ਤ। ਖੁਸ਼ ਰਹੋ, ਆਬਾਦ ਰਹੋ। ਯਾਦ ਰੱਖੋ, ਜੋ ਕਿਤਾਬਾਂ ਨਹੀਂ ਪੜ੍ਹਦੇ ਉਹ ਲੀਡਰ ਵੀ ਨਹੀਂ ਬਣਦੇ। ਗੁਰੂ ਸ਼ਬਦ ਨਾਲ ਕੀ ਜੁੜਾਂਗੇ ਜੇ ਪੜ੍ਹ ਲਿਖ ਕੇ ਵੀ ਅਗਿਆਨੀ ਹੀ ਰਹਿ ਗਏ? ਇਸ ਲਈ ਹਰ ਰੋਜ਼ ਪੜ੍ਹਨ ਦੀ ਆਦਤ ਪਾਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।